ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਅੱਜ ਜੀ ਆਪਣਾ ਟਾਈਮ ਲੱਗ ਹੀ ਗਿਆ, ਮੁੰਡਾ ਕੰਮ ਕਰਦਾ ਤੇ ਇਹ ਸਾਰੀ ਉਹਨੂੰ ਕੀ ਕਹੀਦਾ ਤੂੜੀ ਚੱਕ ਕੇ ਸਿੱਟਾਂਗੇ ਉੱਧਰ ਹੀ ਆਪਾਂ ਸ਼ੈੱਡ ਦੇ ਵਿੱਚ। ਇੱਥੇ ਵੀ ਕੀਲੇ ਦੋਨੇ ਕੱਢ ਦਾਂਗੇ ਹਨਾ। ਉਹਦਾ ਡੈਡੀ ਤੇਰੇ ਕਹਿੰਦੇ ਸੀ ਉਹ ਤੋਂ ਐਸਟੀਮੇਟ ਲਵਾ ਕਿੰਨੀਆਂ ਕਿੱਟਾਂ ਲੱਗ ਜੂਗੀਆਂ ਤੇ ਕਿੰਨੀਆਂ ਦਿਹਾੜੀਆਂ ਲੱਗ ਜੂਗੀਆਂ। ਠੀਕ ਹੈ।
ਲਓ ਜੀ, ਆ ਤੂੜੀ ਵਾਲਾ ਏਰੀਆ ਕਰ ਦਿੱਤਾ ਆਪਾਂ ਸਾਰਾ ਸਾਫ਼, ਸਾਰਾ ਹੋ ਗਿਆ ਸਾਫ਼ ਇਹੋ। ਨਾਲ ਆਪਾਂ ਨੂੰ ਆ ਬੀਬੀਆਂ ਭੈਣਾਂ ਟੱਕਰ ਗਈਆਂ ਸੀਗੀਆਂ ਤੇ ਇਹਨਾਂ ਨੂੰ ਨਾਲ ਆਪਾਂ ਲਾ ਲਿਆ ਆਪਣੇ। ਹੁਣ ਇਹ ਵਾਲਾ ਅਸੀਂ ਆਹ ਵਾਲੀ ਮੰਜੀ ਡਾਹ ਕੇ ਨਾ ਇੱਥੇ ਉਹਦੇ ਉੱਤੇ ਰੱਖ ਦਾਂਗੇ ਸਾਰਾ ਇਹੋ ਐਕਸਟਰਾ ਸਮਾਨ, ਫੀਡ ਫੂਡ।
ਦੇਖ ਲਾ, ਹਿੱਲੂਗਾ ਤਾਂ ਨਾ ਹੋਰ ਨਾ ਗੰਗਾ ਪੱਟ ਕੇ ਗਾਂਹ ਨਹੀਂ ਹਿੱਲਦਾ। ਆ ਵੀ ਮਨੀ ਕੋਲੇ ਹੀ ਆ, ਗੱਡ ਦੇ ਆ ਵਾਲੇ ਵੀ। ਉਹ ਤੇਰੇ ਡੈਡੀ ਗੱਡ ਕੇ ਗਏ ਹੋਏ ਹਨਾ?
ਕਿਹੜਾ?
ਹਾਂ ਵਾਲੇ।
ਆਹੋ, ਉੱਤੇ ਸੱਟ ਨਹੀਂ ਮਾਰ ਸਕਦੇ ਸੀ ਨਾ ਉੱਪਰ, ਉਹ ਹਿੱਲਦਾ ਬਹੁਤ ਆ।
ਹੂੰ, ਅੱਛਾ, ਤੇਰੇ ਕਹਿਣ ਦਾ ਮਤਲਬ ਕਿ ਮੇਰੇ ਘਰ ਵਾਲੇ ਨੇ ਗੱਡਿਆ ਕਰਕੇ ਉਹ ਹਿੱਲਦਾ ਜ਼ਿਆਦਾ।
ਮੇਰੀ ਗੱਲ ਪੂਰੀ ਸੁਣੀ ਸੀ?
ਹਾਂ।
ਮੈਂ ਕਿਹਾ ਉਹਦੇ ਉੱਪਰ ਸੱਟ ਨਹੀਂ ਮਾਰ ਸਕਦੇ ਤਾਂ ਉਹ ਹਿੱਲਦਾ ਬਹੁਤ ਆ।
ਹੂੰ। ਬਹਿ ਜਾ ਮੰਗੋ, ਮੰਗੋ ਬੈਠਣ ਨੂੰ ਜਗ੍ਹਾ ਲੱਭਦੀ। ਅੱਜ ਅਸੀਂ ਡਿਸਟਰਬ ਕਰਤਾ ਮੰਗੋ ਨੂੰ। ਗੰਗਾ, ਤੇਰਾ ਤਾਂ ਇੱਧਰ ਹੋ ਗਿਆ ਬੈਠਣ ਵਾਲੀ ਜਗ੍ਹਾ ਰੈਡੀ। ਮੰਗੋ ਬੰਨ੍ਹ ਦੇਣੀ ਆਪਾਂ ਹੁਣ। ਆਹ ਵਾਲਾ ਕੀਲਾ ਨਾ ਜਿਹੜਾ ਜੀ, ਇਹ ਮਨੀ ਦੇ ਬਾਬੇ ਨੇ ਗੱਡਿਆ ਹੋਇਆ ਕਿੰਨੇ ਚਿਰ ਦਾ।
ਨਾ, ਮੈਂ
ਤੂੰ ਗੱਡਿਆ? ਤੂੰ ਤੇ ਬਾਬੇ ਨੇ। ਤੇ ਮਨੀ ਕਹਿੰਦਾ ਹੁਣ ਕੀਲਾ ਪੱਟਣ ਦਿਆਂ ਨਾ ਤੇ ਮਸੀ ਪੱਟ ਹੁੰਦਾ, ਤੇ ਹੁਣ ਪਤਾ ਲੱਗੀ ਉਹ ਵਾਲੀ ਗੱਲ ਜਿਹੜੀ ਲੋਕੀ ਕਹਿੰਦੇ ਹੁੰਦੇ ਧੌਣ ਚੋਂ ਕੀਲਾ ਕੱਢਣਾ। ਤੇ ਕਹਿੰਦਾ ਧੌਣ ਚੋਂ ਕੀਲਾ ਕੱਢਣਾ ਜਿਹੜਾ ਉਹ ਕਿੰਨਾ ਔਖਾ ਵਾ। ਗੱਡਣਾ ਸੌਖਾ ਵਾ ਨਹੀਂ, ਪੱਟਣਾ ਬਹੁਤ ਔਖਾ ਨਾ। ਖਾਦਾ ਲੱਗਾ ਹੋਇਆ। ਅਸੀਂ ਹੁਣ ਜਿਹੜੀ ਉਹ ਸੈਟਿੰਗ ਚੇਂਜ ਕਰਨ ਦੇ ਨਾ ਸਾਰੀ, ਇੱਥੇ ਇੱਕ ਧੁੱਪ ਬਹੁਤ ਹੋ ਜਾਂਦੀ ਆ, ਇੱਥੇ ਫਰੰਟ ਤੇ ਧੁੱਪ ਬਹੁਤ ਹੋ ਜਾਂਦੀ ਆ ਜਿੱਥੇ ਆਪਾਂ ਬੰਨ੍ਹਦੇ ਸੀਗੇ ਇਹਨਾਂ ਨੂੰ ਗੰਗਾ ਮੰਗੋ ਨੂੰ। ਤੇ ਇਹ ਜੀ ਆਪਾਂ ਗੰਗਾ ਦਾ ਕੀਲਾ ਇੱਥੇ ਗੱਡ ਕੇ ਇਹਨੂੰ ਇੱਥੇ ਕਰ ਦਿੱਤਾ ਵਾ ਆਪਾਂ ਸਾਈਡ ਤੇ। ਹੁਣ ਇੱਥੇ ਆਊਗਾ ਮੰਗੋ ਦਾ, ਇੱਥੇ ਮੰਗੋ। ਫਿਰ ਇੱਥੋਂ ਆਪਾਂ ਰੱਖ ਕੇ ਲਾਵਾਂਗੇ ਇਹਨਾਂ ਨੂੰ ਪਾਣੀ ਪਾ ਕੇ ਕੂਲਰ ਦੋਨਾਂ ਜਾਣੀਆਂ ਨੂੰ। ਅੱਜ ਇਹਨਾਂ ਨੂੰ ਵੀਆਈਪੀ ਟਰੀਟਮੈਂਟ ਆਪਾਂ ਦੇਣਾ। ਸਹੀ ਕਿ ਨਹੀਂ ਮਨੀ? ਪੱਟਿਆ ਗਿਆ? ਕਰ ਮੈਂ ਪੱਟ ਕੇ ਦੇਖਾਂ। ਲਾਸਟ ਤੇ ਮਨੀ ਜਦੋਂ ਪੱਟਿਆ ਗਿਆ ਉਦੋਂ ਮੈਂ ਕਹ ਦੂੰਗੀ ਮੈਂ ਪੱਟਦਾ। ਪੱਟਤਾ? ਗਲਿਆ ਗੁਲਿਆ ਤਾਂ ਨਹੀਂਗਾ ਹੈ?
ਨਹੀਂ।
कैसा लग रहा है?
ਹੁਣ ਮੈਂ ਆਹ ਖੁਰਲੀ ਸਾਫ਼ ਕਰਦਾ ਜੀ। ਇਹ ਖੁਰਲੀ ਹੁਣ ਆਪਾਂ ਯੂਜ਼ ਨਹੀਂ ਕਰਨੀ, ਇਹ 'ਚ ਆਪਾਂ ਇਹਨਾਂ ਦਾ ਮਿਨਰਲ ਮਿਕਸਚਰ ਹੋ ਗਿਆ, ਫੀਡ ਹੋ ਗਈ, ਉਹ ਰੱਖ ਦਾਂਗੇ ਜਿੰਨਾ ਕੁ ਰੱਖਿਆ ਗਿਆ ਜਿਹੜੀ ਵੀ ਚੀਜ਼। ਤੇ ਉਹ ਵਾਲਾ ਕੋਰਨਰ ਵੀ ਜਿਹੜਾ ਇਹਨਾਂ ਦੇ ਪਿੱਛੇ ਵਾਲਾ, ਉਹਨੂੰ ਆਪਾਂ ਖਾਲੀ ਕਰ ਦਾਂਗੇ ਤਾਂ ਜੋ ਉਹਨਾਂ ਚੀਜ਼ਾਂ ਤੇ ਇਹਨਾਂ ਦੇ ਬਾਥਰੂਮ ਦੇ ਛਿੱਟੇ ਛੁੱਟੇ ਨਾ ਪੈਣ। ਚਲੋ ਜੀ, ਹੁਣ ਇਹ ਤੁਹਾਨੂੰ ਸਾਰਾ ਕਰਕੇ ਫੇਰ ਆਪਾਂ ਵੀਡੀਓ ਬਣਾ ਕੇ ਦਿਖਾਉਂਦੇ ਹਾਂ। ਇਹ ਖੁਰਲੀ ਕਰ ਦਿੱਤੀ ਆ ਜੀ ਮੈਂ ਸਾਫ਼, ਤੇ ਆਹ ਵੀ ਕਰ ਦਿੱਤੇ ਆ ਸਾਫ਼, ਮਤਲਬ ਕਿ ਟਿਕਾ ਕੇ ਰੱਖ ਦਿੱਤਾ ਇਹਨਾਂ ਨੂੰ। ਹੁਣ ਮੈਂ ਇੱਥੇ ਰੱਖੂੰਗੀ ਸਮਾਨ ਜਿਹੜਾ ਆਉਂਦਾ। ਜਿਹੜੀਆਂ ਚੀਜ਼ਾਂ ਰੋਜ਼ ਯੂਜ਼ ਹੋਣ ਵਾਲੀਆਂ ਨਾ, ਉਹ ਮੈਂ ਮੂਹਰੇ ਰੱਖਦੀ ਹਾਂ, ਜਿਹੜੀਆਂ ਰੋਜ਼ ਯੂਜ਼ ਕਰਨੀਆਂ ਆਪਾਂ। ਇਹ ਵੀ ਆਪਾਂ ਪਿੰਕੀ ਆਉਂਗੀ ਮਾਰਿਆ ਪਿੰਕੀ ਉਰੇ ਆਈ। ਮੈਂ ਕਿਹਾ ਉੱਥੇ ਰੱਖੀ ਇਹਨੂੰ ਉੱਥੇ। ਪਿੰਕੀ ਨੂੰ ਜੀ ਆ ਲੈ। ਤੇ ਇਹ ਜੀ ਅਸੀਂ ਮਾਂ ਪੁੱਤ ਨੇ ਤੇ ਕੁਛ ਹੈਲਪ ਲਈ ਆਪਾਂ ਇੱਥੇ ਲਾਈਆਂ ਸੀ ਆਪਾਂ ਲੇਡੀਜ਼ ਸਮਾਧੀ ਸਫਾਈ ਵਾਸਤੇ। ਜ਼ਿਆਦਾ ਤਾਂ ਉੱਦਾਂ ਅਸੀਂ ਕੀਤਾ, ਮਾੜੀ ਮੋਟੀ ਉਹਨਾਂ ਕੋਲ ਅਸੀਂ ਹੈਲਪ ਲੈ ਲਈ। ਤੇ ਸਫਾਈ ਕਰਨ ਤੋਂ ਬਾਅਦ ਚ ਤੁਹਾਨੂੰ ਅਸੀਂ ਦਿਖਾਉਂਦੇ ਮੰਗੋ ਤੇ ਗੰਗਾ ਦੀ ਹਵੇਲੀ ਦਾ ਟੂਰ। ਸਾਡੀ ਤਾਂ ਨਹੀਂ ਹੈ, ਤਾਂ ਮੰਗੋ ਗੰਗਾ ਦੀ ਆ। ਤੇ ਬੂਹੇ ਤੋਂ ਸਟਾਰਟ ਹੁੰਦੇ ਪਹਿਲਾਂ ਅਸੀਂ ਇੱਥੇ ਸੈੱਟ, ਇੱਥੇ ਤੇ ਆਪਣੀ ਮਸ਼ੀਨ ਤਾਂ ਪਹਿਲਾਂ ਹੀ ਸੈੱਟ ਆ। ਤੇ ਜਿਹੜਾ ਤੂੜੀ ਤੂੜੀ ਛਾਨਣ ਵਾਲਾ ਛਾਨਣਾ ਜਿਹੜਾ ਜੀ, ਉਹ ਆਪਾਂ ਲਾਤਾ ਇੱਥੇ।
ਇਹ ਤੂੜੀ ਛਾਨਣ ਵਾਲਾ ਛਾਨਣਾ ਜਿਹੜਾ ਕਿ ਬਣਾਇਆ ਸੀ ਮਨੀ ਦੇ ਬਾਬੇ ਨੇ, ਮਨੀ ਨੇ ਤੇ ਮਨੀ ਦੇ ਡੈਡੀ ਨੇ, ਚੇਤਾ?
ਹੋਰ।
ਇਹ ਉਹ ਛਾਨਣਾ ਜੀ, ਤੇ ਬਹੁਤ ਵਧੀਆ ਚ ਤੂੜੀ ਛਾਨ ਹੁੰਦੀ ਆ। ਇਹ ਛਾਨਣਾ ਆਪਾਂ ਇੱਥੇ ਲਾਤਾ। ਇੱਥੇ ਆ ਜੋ ਵੀ ਮਤਲਬ ਕਿ ਸਮਾਨ ਪੱਠੇ ਕੁਤਰਨ ਵਾਲਾ, ਇੱਥੋਂ ਹੀ ਹੁਣ ਆਪਾਂ ਪੱਠੇ ਲਾ ਕੇ ਇੱਥੋਂ ਹੀ ਜਿਹੜੇ ਉਹ ਆਪਾਂ ਪੱਠੇ ਪਾ ਦਿਆ ਕਰਨੇ। ਤੇ ਇੱਥੇ ਆਪਾਂ ਬੰਨਿਆ ਕਰਨਾ ਸ਼ਾਮ ਨੂੰ ਪੱਠੇ ਪਾਉਣ ਲੱਗਿਆ ਗੰਗਾ ਨੂੰ। ਇੱਥੇ ਵੱਜਦੀ ਹੈ ਜੀ ਆਪਣੀ ਮੰਗੋ ਪੱਠੇ ਪਾਉਣ ਲੱਗਿਆ ਥੋੜੇ ਕੁ ਟਾਈਮ ਵਾਸਤੇ। ਤੇ ਇਹ ਆਪਾਂ ਲਿਆ, ਇਹ ਬਾਲ ਲਾਤਾ ਜੀ ਆਪਾਂ ਦੋਨਾਂ ਵਾਸਤੇ ਕੂਲਰ। ਕੂਲਰ ਬੰਦ ਕੀਤਾ ਹਜੇ ਕਿਉਂਕਿ ਇਹਦੀ ਆਵਾਜ਼ ਆਉਣੀ ਆ ਵਿੱਚ। ਤੇ ਆ ਜਾ ਮਨੀ। ਤੇ ਖੁਰਲੀਆਂ ਬਣਾਵਾਂਗੇ ਆਪਣਾ ਬਜਟ ਦੇਖ ਕੇ, ਹਜੇ ਆਪਾਂ ਜਸਟ ਇੱਕ ਸੈਟਿੰਗ ਕਰ ਲਈ ਆ। ਤੇ ਇਹ ਆਪਣੀ ਮੰਗੋ ਜਿਹੜੀ ਆ, ਇਹ ਕੂਲਰ ਤੋਂ ਡਰੀ ਜਾਂਦੀ। ਇੱਥੋਂ ਹੁਣ ਖੁਰਲੀਆਂ ਤੋਂ ਆਪਾਂ ਰੱਜੀਆਂ ਹੋਈਆਂ ਸਾਈਡ ਤੇ ਕਰਤੀਆਂ। ਇਹ ਜਿੱਥੋਂ ਆਪਾਂ ਤੂੜੀ ਚੱਕੀ ਆ, ਉੱਥੋਂ ਸਾਰਾ ਥਾਂ ਖਾਲੀ ਕਰਕੇ ਇੱਕ ਕੱਢ ਦਿੱਤਾ ਇਹ ਵਾਲਾ ਮੰਗੋ ਦਾ ਕੀਲਾ। ਮੰਗੋ ਡਰਦੀ ਕਾਹਤੇ ਆ? ਇਹ ਆਪਾਂ ਮੰਗੋ ਦਾ ਕੀਲਾ ਕੱਢ ਦਿੱਤਾ, ਗੰਗਾ ਉੱਠ ਨਾ ਜਾਵੇ। ਇਹ ਬੈਠੀ ਆ ਗੰਗਾ, ਬੈਠੀ ਆ। ਤੇ ਉਹ ਤੇ ਗੰਗਾ ਵੱਲ ਨਾ ਜਾਈਂ। ਉਹ ਇੱਕ ਜੀ ਉਹਨੂੰ ਕੀ ਕਹੀਦਾ, ਗੰਗਾ ਦਾ ਕੀਲਾ ਕੱਢ ਗਿਆ, ਗੰਗਾ ਬੈਠੀ ਆ। ਇੱਥੇ ਅਸੀਂ ਮੰਜੀ ਰੱਖ ਦਿੱਤੀ ਤੇ ਮੰਜੀ ਉੱਤੇ ਜਿਹੜੀ ਆਪਾਂ ਫੀਡ ਟਿਵਾਣਾ ਦੀ ਯੂਜ਼ ਕਰਦੇ ਆ ਉਹ ਰੱਖ ਦਿੱਤੀ ਆ, ਤਾਂ ਕਿ ਜਦੋਂ ਬਾਥਰੂਮ ਕਰਨ ਤੇ ਉਹਦੇ ਵਿੱਚ ਛਿੱਟੇ ਨਾ ਪੈਣ। ਤੇ ਇਹ ਵਾਲਾ ਜੀ ਆਪਾਂ ਜਿਹੜਾ ਚੋਕਰ ਤਿਆਰ ਕੀਤਾ ਉਹ ਇੱਥੇ ਰੱਖ ਦਿੱਤਾ, ਮਿਨਰਲ ਮਿਕਸਚਰ ਰੱਖ ਦਿੱਤਾ। ਇਹ ਬਾਲਟੀ ਜਿਹਦੇ 'ਚ ਆਪਾਂ ਚੋਕਰ ਪੈਂਦਾ। ਤੇ ਬਸ ਜੀ, ਹੋਰ ਅਸੀਂ ਡਿਸਟਰਬ ਨਹੀਂ ਕਰਨਾ ਮੰਗੋ ਗੰਗਾ ਨੂੰ, ਕਿਉਂਕਿ ਗੰਗਾ ਨੇ ਉੱਠ ਕੇ ਖੜੀ ਹੋ ਜਾਣਾ। ਤੇ ਚਲੋ ਜੀ, ਇਹਦੇ ਨਾਲ ਹੀ ਕਰਦੇ ਆਪਾਂ ਇਸ ਵਲੌਗ the and. ਜਿਹਨਾਂ ਜਿਹਨਾਂ ਨੂੰ ਸਾਡੇ ਘਰੇਲੂ ਵਲੌਗ ਪਸੰਦ ਆ, ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੇ ਐਟ ਲਾ ਤੇ ਲਾਸਟ ਵਿੱਚ ਇਹ ਸਾਡੀ ਜਿਹੜੀ ਬਾਲਟੀ ਹੁੰਦੀ ਦੁੱਧ ਵਾਲੀ, ਧੋ ਸਵਾਰ ਕੇ ਅਸੀਂ ਇੱਥੇ ਟੰਗੀ ਹੁੰਦੀ ਹੈ। ਜਿਹੜੀ ਮੇਨ ਚੀਜ਼ ਆ, ਇਹ ਦੁੱਧ ਕੱਢਣ ਨੂੰ ਜਾਂ ਦੁੱਧ ਵਾਸਤੇ ਤੇ ਇਹਨਾਂ ਨੂੰ ਆਪਾਂ ਸਾਂਭੀਦਾ ਵਾ। ਤੇ ਚਲੋ ਜੀ, ਹੁਣ ਆਪਾਂ ਇਹਨਾਂ ਲਈ ਚਲਾ ਦਈਏ ਕੂਲਰ। ਕੂਲਰ ਨੂੰ ਆਪਾਂ ਜਿਹਨਾਂ ਕੋਲ ਲਿਆਂਦਾ ਉਹਨਾਂ ਨੂੰ ਲਾਂਭਾ ਦੇਣਾ। ਕੂਲਰ ਜਿਹੜਾ ਆਵਾਜ਼ ਜ਼ਿਆਦੀ ਕਰਦਾ ਤੇ ਹਵਾ ਘੱਟ ਆ। ਲਓ ਜੀ, ਅਮ ਗੰਗਾ ਮੰਗੋ ਦਿਖਾ। ਮੰਗੋ ਤਾਂ ਕੂਲਰ ਤੋਂ ਡਰੀ ਜਾਂਦੀ, ਇਹਨੂੰ ਤੇ ਇਹ ਪਤਾ ਨਹੀਂ ਵੀ ਇਹ ਕੀ ਚੱਲ ਪਿਆ। ਤੇ ਗੰਗਾ ਚੁੱਪ ਕਰਕੇ ਬੈਠੀ ਆ ਆਰਾਮ ਨਾਲ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।